ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਦੀ ਉਹ ਅਨਮੋਲ ਸਾਖੀ ਸੁਣਾਉਣ ਜਾ ਰਹੇ ਹਾਂ, ਜੋ ਨਾ ਸਿਰਫ ਸਾਡੇ ਮਨਾਂ ਵਿੱਚੋਂ ਪਾਪਾਂ ਦਾ ਡਰ ਕੱਢਦੀ ਹੈ, ਸਗੋਂ ਇਹ ਵੀ ਦੱਸਦੀ ਹੈ ਕਿ ਕਿਵੇਂ ਸਾਡੇ ਕੀਤੇ ਕਰਮ ਸਾਡਾ ਪਿੱਛਾ ਨਹੀਂ ਛੱਡਦੇ। ਕੀ ਪਸ਼ੂਆਂ ਦੀ ਜੂਨ ਵਿੱਚ ਵੀ ਪਿਛਲੇ ਜਨਮਾਂ ਦਾ ਹਿਸਾਬ ਹੁੰਦਾ ਹੈ? ਜਾਣੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਮਰੀ ਹੋਈ ਗਾਂ ਦਾ ਉਧਾਰ ਕਿਵੇਂ ਕੀਤਾ ਸੀ। ਇਹ ਸਾਖੀ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਨਾਲ ਸੰਬੰਧਿਤ ਹੈ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਦਰਬਾਰ ਸਜਿਆ ਹੋਇਆ ਸੀ। ਇੱਕ ਵਾਰ ਗੁਰੂ ਸਾਹਿਬ ਬਹੁਤ ਕਿਰਪਾ ਦੇ ਘਰ ਵਿੱਚ ਸਨ ਤੇ ਉਹਨਾਂ ਨੇ ਸੰਗਤ ਨੂੰ ਫਰਮਾਇਆ, ਜਿਹੜੇ ਲੋਕ ਆਪਣੇ ਆਪ ਨੂੰ ਪਾਪੀ ਸਮਝ ਕੇ ਜਾਂ ਕਿਸੇ ਗਲਤੀ ਕਾਰਨ ਸ਼ਰਮ ਮਹਿਸੂਸ ਕਰਕੇ ਪਿੱਛੇ ਬੈਠੇ ਹਨ, ਉਹ ਸਾਰੇ ਅੱਗੇ ਆ ਜਾਣ, ਕਿਉਂਕਿ ਅੱਜ ਸਤਿਗੁਰੂ ਸਭ ਦੇ ਪਰਦੇ ਢੱਕ ਕੇ ਉਹਨਾਂ ਨੂੰ ਬਖਸ਼ਣ ਲਈ ਤਿਆਰ ਹਨ। ਇਸੇ ਦੌਰਾਨ ਇੱਕ ਸਿੱਖ ਨੇ ਬੇਨਤੀ ਕੀਤੀ ਕਿ ਮਹਾਰਾਜ, ਅਨੰਦਪੁਰ ਸਾਹਿਬ ਦੇ ਕੋਲ ਇੱਕ ਖੂਹ ਦੇ ਵਿੱਚ ਇੱਕ ਗਾਂ ਡਿੱਗ ਕੇ ਮਰ ਗਈ ਹੈ, ਜਿਸ ਦੇ ਗਲ ਦੇ ਵਿੱਚ ਰੱਸਾ ਪਿਆ ਹੋਇਆ ਸੀ। ਗੁਰੂ ਜੀ ਨੇ ਮਰਿਆਦਾ ਅਨੁਸਾਰ ਉਸ ਖੂਹ ਦੀ ਸ਼ੁੱਧੀ ਲਈ 500 ਗਾਗਰਾਂ ਜਲ ਬਾਹਰ ਕੱਢਣ ਤੇ ਉੱਥੇ ਬੈਠ ਕੇ ਸੰਗਤ ਨੂੰ 7100 ਜਪਜੀ ਸਾਹਿਬ ਦੇ ਪਾਠ ਕਰਨ ਦਾ ਹੁਕਮ ਦਿੱਤਾ। ਜਦੋਂ ਸਾਰੀ ਸੰਗਤ ਜਪਜੀ ਸਾਹਿਬ ਦੇ ਪਾਠ ਅਤੇ ਸੇਵਾ ਵਿੱਚ ਜੁੜੀ ਹੋਈ ਸੀ, ਤਾਂ ਇੱਕ ਸਿੱਖ ਨੇ ਬੜੀ ਨਿਮਰਤਾ ਨਾਲ ਗੁਰੂ ਸਾਹਿਬ ਅੱਗੇ ਪੇਸ਼ ਹੋ ਕੇ ਆਪਣੀ ਭੁੱਲ ਮੰਨੀ ਕਿ ਗਾਂ ਉਸ ਦੇ ਕਾਰਨ ਕਰਕੇ ਡਿੱਗੀ ਹੈ। ਗੁਰੂ ਜੀ ਨੇ ਉਸ ਸਿੱਖ ਨੂੰ ਪੁੱਛਿਆ ਕਿ ਗਾਂ ਵਰਗੇ ਸ਼ਾਂਤ ਜੀਵ ਨੂੰ ਮਾਰਨ ਦਾ ਕੀ ਕਾਰਨ ਬਣਿਆ? ਤਦ ਗੁਰੂ ਸਾਹਿਬ ਨੇ ਆਪਣੇ ਅੰਤਰਜਾਮੀ ਗੁਣ ਦੇ ਨਾਲ ਉਸ ਜੀਵ ਦੇ ਪਿਛਲੇ ਜਨਮਾਂ ਦਾ ਭੇਦ ਖੋਲ੍ਹਦਿਆਂ ਦੱਸਿਆ ਕਿ ਇਹ ਸਭ ਕਰਮਾਂ ਦਾ ਲੈਣ ਦੇਣ ਹੈ। ਗੁਰੂ ਜੀ ਨੇ ਦੱਸਿਆ ਕਿ ਪਿਛਲੇ ਜਨਮ ਵਿੱਚ ਇਹ ਗਾਂ ਇੱਕ ਚੋਰ ਸੀ ਅਤੇ ਇਸ ਸਿੱਖ ਨੂੰ ਉਸਨੇ ਬੰਨ੍ਹ ਕੇ ਬਹੁਤ ਤਸੀਹੇ ਦਿੱਤੇ ਸਨ ਤੇ ਉਸ ਦਾ ਸਾਰਾ ਮਾਲ ਲੁੱਟ ਲਿਆ ਸੀ। ਕਰਮਾਂ ਦੇ ਚੱਕਰ ਕਾਰਨ ਉਸ ਚੋਰ ਨੂੰ ਗਾਂ ਦੀ ਜੂਨੀ ਵਿੱਚ ਆਉਣਾ ਪਿਆ, ਤਾਂ ਜੋ ਉਹ ਦੁੱਧ ਦੇ ਰੂਪ ਵਿੱਚ ਇਸ ਸਿੱਖ ਦਾ ਕਰਜ਼ਾ ਉਤਾਰ ਸਕੇ। ਹੁਣ ਉਸ ਦੇ ਕਰਮਾਂ ਦਾ ਹਿਸਾਬ ਪੂਰਾ ਹੋ ਗਿਆ ਸੀ।
ਇਸ ਲਈ ਰੱਬੀ ਖੇਡ ਅਨੁਸਾਰ ਉਸ ਦੀ ਮੌਤ ਇਸ ਸਿੱਖ ਦੇ ਹੱਥੋਂ ਹੋਈ। ਗੁਰੂ ਸਾਹਿਬ ਨੇ ਇਸ ਸਾਖੀ ਰਾਹੀਂ ਸਮਝਾਇਆ ਕਿ 84 ਲੱਖ ਜੂਨਾਂ ਦਾ ਚੱਕਰ ਅਸਲ ਵਿੱਚ ਕਰਮਾਂ ਦਾ ਲੈਣ ਦੇਣ ਹੀ ਹੁੰਦਾ ਹੈ। ਉਹਨਾਂ ਨੇ ਸਿੱਖਾਂ ਨੂੰ ਵਹਿਮਾਂ ਭਰਮਾਂ, ਜਿਵੇਂ ਕਿ ਪੰਜ ਗੱਭ ਪੀਣਾ ਜਾਂ ਸ਼ਰਾਧ ਕਰਨਾ, ਵਿੱਚੋਂ ਨਿਕਲ ਕੇ ਕੇਵਲ ਨਾਮ ਸਿਮਰਨ ਤੇ ਜਪਜੀ ਸਾਹਿਬ ਦੇ ਪਾਠ ਅਤੇ ਗੁਰੂ ਦੇ 52 ਵਚਨਾਂ ਵਿੱਚੋਂ ਉੱਤੇ ਚੱਲਣ ਦੀ ਪ੍ਰੇਰਣਾ ਦਿੱਤੀ ਹੈ, ਤਾਂ ਜੋ ਜੀਵ ਇਸ ਜੂਨਾਂ ਦੇ ਗੇੜ ਵਿੱਚੋਂ ਮੁਕਤ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।